ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ ਇਸ ਚੈਨਲ ਦੇ ਉੱਪਰ duniya crime di। ਅੱਜ ਦੀ ਕਹਾਣੀ ਹੈ ਮਾਰਸੀਲੀਅਸ ਵਿਲੀਅਮਸ ਦੀ, ਤੇ ਜੋ ਇਹਦੇ ਵਿਕਟਮ ਬਣੇ, ਮਤਲਬ ਇਹਦੀ ਦਰਿੰਦਗੀ ਦਾ ਸ਼ਿਕਾਰ ਜਿਹੜਾ ਇਨਸਾਨ ਬਣਿਆ, ਉਹਨਾਂ ਦਾ ਨਾਮ ਸੀ, ਇੱਕ ਲੜਕੀ ਸੀਗੀ, ਔਰਤ ਨੇ ਇੱਕ, ਫੈਲੀਸ਼ੀਆ ਗੇਲ ਉਹਨਾਂ ਦਾ ਨਾਮ ਸੀ। ਥੋੜਾ ਉਹਨਾਂ ਬਾਰੇ ਪਹਿਲਾਂ ਇੱਥੇ ਦੱਸਣਾ ਜ਼ਰੂਰੀ ਹੈਗਾ। ਇਲੀਨੋਇਸ ਇੱਕ ਜਗ੍ਹਾ ਵਾ, ਇੱਕ ਸਟੇਟ ਆ ਅਮਰੀਕਾ ਦੀ, ਤੇ ਉੱਥੋਂ ਦਾ ਇੱਕ ਏਰੀਆ ਹੈ ਰੌਕਫੋਰਡ। ਉੱਨੀ ਸੌ ਇਕਿਆਸੀ ਦੇ ਵਿੱਚ ਇਲੀਨੋਇਸ ਦੀ ਯੂਨੀਵਰਸਿਟੀ ਤੋਂ ਜਿਹੜੇ ਫੈਲੀਸ਼ੀਆ ਗੇਲ ਨੇ ਉਹ ਜਰਨਲਿਜ਼ਮ ਦੀ ਡਿਗਰੀ ਕਰਦੇ, ਮਤਲਬ ਪੱਤਰਕਾਰ ਵਗੈਰਾ ਬਣਨਾ ਜਾਂ ਜੋ ਵੀ ਇਸ ਤਰ੍ਹਾਂ ਦੇ ਨਾਲ ਕੰਮਕਾਰ ਹੁੰਦੇ ਤੇ ਰਿਲੇਟਡ ਸੰਬੰਧਿਤ ਕੰਮ ਹੁੰਦੇ ਆ, ਤੇ ਉਸ ਚੀਜ਼ ਦੇ ਬਾਰੇ ਦੇ ਵਿੱਚ ਉਹਨਾਂ ਨੇ ਡਿਗਰੀ ਕੀਤੀ ਆਪਣੀ। ਉਸ ਤੋਂ ਬਾਅਦ ਅਮਰੀਕਾ ਦਾ ਇੱਕ ਅਖਬਾਰ ਹੈਗਾ ਸੈਂਟ ਲੂਇਸ ਪੋਸਟ ਡਿਸਪੈਚ, ਤੇ ਉਸ ਅਖਬਾਰ ਦੇ ਵਿੱਚ ਉਸ ਤੋਂ ਬਾਅਦ, ਕਿਉਂਕਿ ਹੁਣ ਡਿਗਰੀ ਪੱਤਰਕਾਰਤਾ ਦੇ ਵਿੱਚ ਕੀਤੀ ਤਾਂ ਪੱਤਰਕਾਰ ਬਣੇ ਇਸ ਅਖਬਾਰ ਦੇ ਵਿੱਚ ਸੈਂਟ ਲੂਇਸ ਪੋਸਟ ਡਿਸਪੈਚ। ਉੱਨੀ ਸੌ ਇਕਿਆਸੀ ਦੇ ਵਿੱਚ ਡਿਗਰੀ ਖਤਮ ਹੁੰਦੀ ਹੈ, ਉੱਨੀ ਸੌ ਇਕਿਆਸੀ ਦੇ ਵਿੱਚ ਉਹ ਕੰਮ ਸ਼ੁਰੂ ਕਰਦੇ ਆ। ਗਿਆਰਾਂ ਸਾਲ ਅਗਲੇ ਇਸੇ ਅਖਬਾਰ ਦੇ ਲਈ ਉਹ ਕੰਮ ਕਰਦੇ ਰਹਿੰਦੇ ਆ। ਟਾਈਮ ਲੰਘਦਾ ਜਾਂਦਾ, ਉੱਨੀ ਸੌ ਬਾਨਵੇਂ ਆ ਜਾਂਦਾ, ਕਿਉਂਕਿ ਵੈਸੇ ਹੀ ਸ਼ੁਰੂ ਤੋਂ ਝੁਕਾਅ ਥੋੜਾ ਜਿਹਾ ਇਹੋ ਜਿਹੀਆਂ ਚੀਜ਼ਾਂ ਵੱਲ, ਲੋਕਾਂ ਦੀਆਂ ਦੁੱਖ ਤਕਲੀਫਾਂ ਵੱਲ, ਸਮਾਜਿਕ ਕੀ ਹੋ ਰਿਹਾ ਦੁਨੀਆ ਦੇ ਵਿੱਚ, ਆਸੇ-ਪਾਸੇ ਸਮਾਜ ਦੇ ਨਾਲ ਕੀ ਹੋ ਰਿਹਾ, ਤਾਂ ਇਸੇ ਕਰਕੇ ਪਹਿਲਾਂ ਉਹ ਜਰਨਲਿਜ਼ਮ ਨੂੰ ਚੁਣਦੇ ਆ। ਤਾਂ ਹੌਲੀ-ਹੌਲੀ ਗਿਆਰਾਂ ਸਾਲ ਉਹੀ ਚੀਜ਼ਾਂ ਦੇਖਣ ਤੋਂ ਬਾਅਦ ਹੁਣ ਫੈਲੀਸ਼ੀਆ ਗੇਲ ਇਹ ਸੋਚਦੇ ਆ ਕਿ ਪੱਤਰਕਾਰਤਾ ਸ਼ਾਇਦ ਉਹਨਾਂ ਸਹੀ ਤਰੀਕਾ ਨਹੀਂ ਹੈ, ਮੈਂ ਸ਼ਾਇਦ ਸੁਸਾਇਟੀ ਨੂੰ ਜਿਹੜਾ ਮਤਲਬ ਸਮਾਜ ਦੀ ਸੇਵਾ ਇਸ ਤੋਂ ਬੈਟਰ ਕਰ ਸਕਦੀ ਹਾਂ। ਤਾਂ ਜਿਹੜੀ ਆਪਣੀ ਉਹ ਜੌਬ ਹੁੰਦੀ ਆ ਉਹ ਉੱਥੋਂ ਰਿਜ਼ਾਈਨ ਦੇ ਦਿੰਦੇ ਆ, ਅਸਤੀਫਾ ਦੇ ਦਿੰਦੇ ਆ ਆਪਣੀ ਜੌਬ ਤੋਂ, ਤੇ ਉਸ ਤੋਂ ਬਾਅਦ ਪੂਰੀ ਤਰ੍ਹਾਂ ਦੇ ਨਾਲ ਆਪਣੇ ਆਪ ਨੂੰ ਲਾ ਦਿੰਦੇ ਆ ਸਮਾਜ ਸੇਵਾ ਕਰਨ ਦੇ ਵਿੱਚ। ਮਤਲਬ ਜਿੱਥੇ ਵੀ ਅਲੱਗ-ਅਲੱਗ ਅਮਰੀਕਾ ਦੇ ਵਿੱਚ ਬਹੁਤ ਸਾਰੀਆਂ ਆਰਗੇਨਾਈਜੇਸ਼ਨ ਨੇ, ਬਹੁਤ ਸਾਰੀਆਂ ਸੁਸਾਇਟੀਜ਼ ਨੇ, ਚੈਰੀਟੇਬਲ ਆਰਗੇਨਾਈਜੇਸ਼ਨਸ ਨੇ, ਉਹਨਾਂ ਦੇ ਵਿੱਚੋਂ ਕੁਛ ਨੂੰ ਜੁਆਇਨ ਕਰਦੇ ਆ, ਤੇ ਜਿੱਥੇ ਵੀ ਕਿਤੇ ਉਹਨਾਂ ਨੂੰ ਲੱਗਦਾ ਕਿ ਲੋਕਾਂ ਨੂੰ ਉਹਨਾਂ ਦੀ ਲੋੜ ਹੈਗੀ ਆ, ਤੇ ਇਸ ਤਰ੍ਹਾਂ ਦੇ ਕੰਮ ਉਹ ਕਰਨੇ ਸ਼ੁਰੂ ਕਰ ਦਿੰਦੇ ਆ। ਤੇ ਹੁਣ ਆਪਣਾ ਗਿਆਰਾਂ ਸਾਲ ਉਹਨਾਂ ਨੇ ਉਹ ਚੀਜ਼ ਕੀਤੀ ਜਿਹਦੇ ਨਾਲ ਕਿ ਜਿਹੜੀ ਕਿ ਦਿਮਾਗ ਕਹਿੰਦਾ, ਜਿਹੜੀ ਲੋਕਾਂ ਨੂੰ ਵੱਡੇ ਹੋਏ ਬੱਚਿਆਂ ਨੂੰ ਆਪਾਂ ਕਹਿੰਦੇ ਕਿ ਆਪਣਾ ਕੰਮ ਕਰਨਾ, ਆਪਣੀ ਰੋਜੀ ਰੋਟੀ ਕਮਾਓ, ਉਹ ਸਭ ਕੁਝ ਕਰੋ। ਤਾਂ ਪਰ ਉਸ ਤੋਂ ਬਾਅਦ ਉਹਨਾਂ ਨੇ ਇੱਕ ਉਹ ਕਿੱਤਾ ਚੁਣਿਆ ਜਿਹੜਾ ਉਹਨਾਂ ਦਾ ਦਿਲ ਕਹਿੰਦਾ ਸੀ। ਛੇ ਸਾਲ ਉਹਦੇ ਵਿੱਚ ਨਿਕਲ ਜਾਂਦੇ ਆ, ਉਹ ਚੀਜ਼ਾਂ ਕਰਦੇ, ਲੋਕਾਂ ਦੀ ਮਦਦ ਕਰਦੇ ਆ, ਜੋ ਵੀ ਉਹ ਸਾਰਾ ਕੁਝ। ਉੱਨੀ ਸੌ ਅਠਾਨਵੇਂ ਆ ਜਾਂਦਾ। ਉੱਨੀ ਸੌ ਅਠਾਨਵੇਂ ਦੇ ਵਿੱਚ ਫੈਲੀਸ਼ੀਆ ਗੇਲ ਦਾ ਵਿਆਹ ਹੁੰਦਾ। ਉਹਨਾਂ ਦੇ ਬਚਪਨ ਦੇ ਦੋਸਤ ਨੇ ਡੇਨੀਅਲ ਪਿਕਸ, ਉਹਨਾਂ ਦਾ ਨਾਮ ਆ ਡੇਨੀਅਲ ਪਿਕਸ, ਤੇ ਇੱਕੋ ਸਕੂਲ 'ਚ ਪੜ੍ਹੇ ਤੇ ਦੋਨੇ ਬਹੁਤ ਇੰਟੈਲੀਜੈਂਟ ਨੇ, ਪਰ ਜਿਹੜਾ ਕਰੀਅਰ ਸਮਝਿਆ ਦੋਨਾਂ ਨੇ ਉਹ ਰਸਤੇ ਅਲੱਗ-ਅਲੱਗ ਕੀਤੇ। ਡੇਨੀਅਲ ਨੂੰ ਸ਼ੁਰੂ ਤੋਂ ਹੀ ਮੈਡੀਕਲ ਲਾਈਨ ਦੇ ਵਿੱਚ, ਇਨਸਾਨ ਦੇ ਸਰੀਰ ਦੇ ਵਿੱਚ ਬਿਮਾਰੀਆਂ ਦੇ ਵਿੱਚ ਬਹੁਤ ਇੰਟਰਸਟ ਸੀਗਾ ਤੇ ਡਾਕਟਰੀ ਲਾਈਨ ਦੇ ਵਿੱਚ ਇੰਟਰਸਟ ਸੀ। ਤਾਂ ਡੇਨੀਅਲ ਪਿਕਸ ਜਦੋਂ ਸਕੂਲ ਆਪਣਾ ਕੰਪਲੀਟ ਕਰਦੇ ਆ, ਉਸ ਤੋਂ ਬਾਅਦ ਮੈਡੀਕਲ ਦੀ ਪੜ੍ਹਾਈ ਕਰਦੇ ਆ ਤੇ ਡਾਕਟਰ ਬਣ ਜਾਂਦੇ ਆ। ਤੇ ਦੂਸਰੇ ਪਾਸੇ ਫੈਲੀਸ਼ੀਆ ਦਾ ਮੈਂ ਤੁਹਾਨੂੰ ਦੱਸ ਹੀ ਚੁੱਕਿਆ ਵਾਂ। ਪਰ ਕਿਉਂਕਿ ਦੋਨਾਂ ਦੇ ਇੰਟਰਸਟ ਸੇਮ ਸੀ, ਦੋਨੇ ਬਹੁਤ ਹੀ ਜ਼ਿਆਦਾ ਪੜ੍ਹੇ ਲਿਖੇ, ਮਤਲਬ ਇੰਟੈਲੀਜੈਂਟ ਸੀ, ਹੁਸ਼ਿਆਰ ਸੀਗੇ, ਤਾਂ ਇਕੱਠੇ ਰਹਿੰਦੇ ਆ, ਤਾਲਮੇਲ ਬਣਿਆ ਰਹਿੰਦਾ, ਉਹ ਜਿਹੜੇ ਸੰਬੰਧ ਆ, ਕਨੈਕਸ਼ਨ, ਉਹ ਜੁੜੇ ਰਹਿੰਦੇ ਆ, ਫੋਨ ਦੇ ਉੱਪਰ ਗੱਲ ਹੁੰਦੀ ਆ, ਹੋਰ ਸਾਰਾ ਹੌਲੀ ਹੌਲੀ ਕਰਕੇ ਨੇੜਤਾ ਵੱਧਦੀ ਆ ਤੇ ਫਾਈਨਲੀ ਉਹ ਨੇੜਤਾ ਜਿਹੜੀ ਹੈਗੀ ਆ ਉਹ ਉੱਨੀ ਸੌ ਅਠਾਨਵੇਂ ਦੇ ਵਿੱਚ ਵਿਆਹ ਦਾ ਰੂਪ ਲੈ ਲੈਂਦੀ ਆ, ਮਤਲਬ ਵਿਆਹ ਦੇ ਬੰਧਨ 'ਚ ਬੱਝ ਜਾਂਦੇ ਆ ਦੋਨੇ ਜਾਣੇ। ਪਰ ਕਈ ਵਾਰੀ ਜਿਵੇਂ ਆਪਾਂ ਕਹਿੰਦੇ ਆ ਕਿ ਇਨਸਾਨ ਕਈ ਵਾਰੀ ਹੋਰ ਪਲਾਨ ਸੋਚਦਾ ਹੁੰਦਾ ਤੇ ਪਰ ਕੁਝ ਹੋਰ ਹੋ ਜਾਂਦਾ ਵਾ, ਤੇ ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਤੁਹਾਡੀ ਜ਼ਿੰਦਗੀ ਦੀਆਂ ਇਕੱਲਾ ਤੁਹਾਡੇ ਹੱਥ ਵਿੱਚ ਨਹੀਂ ਹੁੰਦੀਆਂ, ਕੋਈ ਬਾਹਰਲਾ ਬੰਦਾ ਉਹਨਾਂ ਨੂੰ ਚੇਂਜ ਕਰ ਦਿੰਦਾ, ਚੰਗੇ ਲਈ ਵੀ ਚੇਂਜ ਕਰਦੇ ਆ ਲੋਕ ਤੇ ਮਾੜੇ ਲਈ ਵੀ ਚੇਂਜ ਕਰ ਦਿੰਦੇ ਆ। ਤੇ ਹਾਲੇ ਵਿਆਹ ਨੂੰ ਸਿਰਫ ਕੁਝ ਮਹੀਨੇ ਹੀ ਹੋਏ ਆ, ਤਾਂ ਹੁਣ ਕਿਉਂਕਿ ਇਹਨਾਂ ਦੀ ਰੂਟੀਨ ਇਹ ਹੈਗੀ ਆ, ਇਹਨਾਂ ਦੇ ਵਿੱਚੋਂ ਕਮਾਉਣ ਵਾਲਾ ਸਿਰਫ ਇੱਕ ਇਨਸਾਨ ਆ, ਉਹ ਹੈਗੇ ਡੈਨੀਅਲ ਪਿਕਸ। ਪਰ ਕੋਈ ਇਸ ਤਰ੍ਹਾਂ ਨਹੀਂ ਹੈ ਇਹਨਾਂ ਨੂੰ ਕੋਈ ਫਾਈਨੈਂਸ਼ੀਅਲੀ ਕੋਈ ਪ੍ਰੋਬਲਮ ਨਹੀਂ ਹੈਗੀ, ਬਹੁਤ ਹੀ ਜ਼ਿਆਦਾ ਤੁਸੀਂ ਐਵੇਂ ਕਹਿ ਸਕਦੇ ਹੋ ਕਿ ਅਮੀਰ ਨੇ ਇਹ, ਕਿਉਂਕਿ ਇੱਕ ਤਾਂ ਉਹ ਡਾਕਟਰ ਨੇ, ਡਾਕਟਰਸ ਦੀ ਆਪਣੀ ਜਿਹੜੀ ਫੀਸ ਵਗੈਰਾ ਜਾਂ ਜੋ ਵੀ ਹੁੰਦਾ ਉਹ ਬਹੁਤ ਜ਼ਿਆਦਾ ਹੈਗੀ ਆ, ਤੇ ਦੂਸਰਾ ਦੋਨੋਂ ਘਰੋਂ ਬਹੁਤ ਚੰਗੇ ਆ। ਤੇ ਜਿਹੜੇ ਘਰ ਦੇ ਵਿੱਚ ਇਹ ਰਹਿ ਵੀ ਰਹੇ ਆ ਤੇ ਉਹ ਘਰ ਵੀ ਇੱਕ ਤਰ੍ਹਾਂ ਨਾਲ ਉਸ ਏਰੀਏ ਦੇ ਵਿੱਚ ਹੈਗਾ ਜਿਹੜਾ ਜਿਹਨੂੰ ਆਪਾਂ ਇਹ ਕਹਿ ਸਕਦੇ ਹਾਂ ਕਿ ਸ਼ਹਿਰ ਦਾ ਬਹੁਤ ਅਮੀਰ ਏਰੀਆ, ਜਿੱਥੇ ਬਹੁਤ ਅਮੀਰ ਲੋਕ ਰਹਿੰਦੇ ਆ, ਤੇ ਜਿਹੜੀ ਸੁਸਾਇਟੀ ਦੇ ਵਿੱਚ ਰਹਿੰਦੇ ਆ ਉਹ ਵੀ ਚੇਨਡ ਆ, ਵਾਲਡ ਆ, ਬਾਹਰੋਂ ਕੋਈ ਬੰਦਾ ਇਸ ਤਰ੍ਹਾਂ ਹੀ ਅੰਦਰ ਨਹੀਂ ਆ ਸਕਦਾ। ਤੇ ਇਸ ਤਰ੍ਹਾਂ ਦਾ ਇਹਨਾਂ ਦਾ ਸਿਸਟਮ ਹੈਗਾ। ਸਵੇਰੇ ਆਪਣੇ ਕੰਮ ਤੇ ਚਲੇ ਜਾਂਦੇ ਆ ਡੇਲੀ ਡੈਨੀਅਲ ਪਿਕਸ, ਪਿੱਛੇ ਰਹਿ ਜਾਂਦੇ ਆ ਫੈਲੀਸ਼ੀਆ ਗੇਲ, ਕਿਉਂਕਿ ਉਹਨਾਂ ਦਾ ਕੰਮ ਹੋਰ ਤਰ੍ਹਾਂ ਦਾ ਵਾ ਤੇ ਕੋਈ ਇਸ ਤਰ੍ਹਾਂ ਨਹੀਂ ਹੈਗਾ ਕਿ ਨੌ ਤੋਂ ਪੰਜ ਜੌਬ ਹੈਗੀ ਹੈ, ਜਾਣਾ ਹੀ ਜਾਣਾ ਵਾ। ਇਸੇ ਹੀ ਇਹੋ ਜਿਹੀ ਇੱਕ ਦਿਨ ਜਦੋਂ ਸਵੇਰੇ ਮਾਰਨਿੰਗ ਡੈਨੀਅਲ ਪਿਕਸ ਆਪਣੇ ਹਸਪੀਟਲ ਚਲੇ ਜਾਂਦੇ ਆ ਤੇ ਪਿੱਛੇ ਘਰ ਦੇ ਵਿੱਚ ਇਕੱਲੇ ਹੁੰਦੇ ਆ ਫੈਲੀਸ਼ੀਆ। ਇਹਨਾਂ ਦੀ ਜ਼ਿੰਦਗੀ ਦੇ ਵਿੱਚ ਐਂਟਰੀ ਹੁੰਦੀ ਆ, ਇਹਨਾਂ ਦੇ ਘਰ ਦੇ ਵਿੱਚ ਐਂਟਰੀ ਹੁੰਦੀ ਆ ਮਾਰਸੀਲੀਅਸ ਵਿਲੀਅਮਸ ਦੀ, ਤੇ ਉਹ ਇਨਸਾਨ ਜਿਹੜਾ ਉਸ ਤੋਂ ਬਾਅਦ ਇਹਨਾਂ ਦੀ ਜਿਹੜੀ ਇੱਕ ਬੜੀ ਚੰਗੀ, ਬੜੇ ਸਹੀ ਟਰੈਕ ਦੇ ਉੱਪਰ ਚੱਲਦੀ ਜ਼ਿੰਦਗੀ, ਜਿਹਨੂੰ ਇਹਨਾਂ ਦੋਨਾਂ ਨੇ ਅੱਜ ਤੱਕ ਬਿਲਕੁਲ ਸਹੀ ਰੱਖਿਆ ਵਾ, ਪ੍ਰੋਫੈਸ਼ਨਲੀ ਵੀ ਪਰਸਨਲੀ ਵੀ, ਤੇ ਉਹਨੂੰ ਆ ਕੇ ਪੂਰੀ ਤਰ੍ਹਾਂ ਦੇ ਨਾਲ ਹੁਣ ਤਬਾਹ ਕਰਨ ਵਾਲਾ ਮਰਸੀਲੀਅਸ ਵਿਲੀਅਮਸ ਹੁਣ ਕੌਣ ਆ? ਉਹ ਇੱਕ ਕ੍ਰਿਮੀਨਲ ਆ, ਅਪਰਾਧੀ ਆ ਇੱਕ। ਲੁੱਟਮਾਰ ਕਰਨੀ, ਚੀਜ਼ਾਂ ਚੋਰੀ ਕਰ ਲੈਣੀਆਂ, ਕਾਰਾਂ ਚੋਰੀ ਕਰ ਲੈਣੀਆਂ ਤੇ ਲੋਕਾਂ ਨੂੰ ਡਰਾਉਣਾ, ਇਹ ਸਭ ਕੁਝ ਉਹਦਾ ਕੰਮ ਆ। ਤੇ ਉਹਦਾ ਟਾਰਗੇਟ ਦੇ ਉੱਪਰ ਰਹਿੰਦੇ ਆ ਅਮੀਰ ਲੋਕ। ਕੁਛ ਦਿਨ ਉਹ ਇਸ ਏਰੀਏ ਦੀ ਰੇਕੀ ਕਰਦਾ, ਉਹ ਦੇਖਦਾ ਆਸੇ-ਪਾਸੇ ਕਿ ਇਹਨਾਂ ਦੇ ਵਿੱਚੋਂ ਕਿਹੜਾ ਘਰ ਹੈਗਾ, ਕਿਹੜਾ ਪਰਿਵਾਰ ਆ ਜਿਹੜਾ ਈਜ਼ੀ ਟਾਰਗੇਟ ਉਹਦਾ ਹੋ ਸਕਦਾ। ਕੁਛ ਦਿਨ ਉੱਥੇ ਹੀ ਘੁੰਮਣ ਫਿਰਨ ਤੋਂ ਬਾਅਦ, ਸਾਰੇ ਘਰਾਂ ਦਾ ਸਿਸਟਮ ਸਮਝਣ ਤੋਂ ਬਾਅਦ ਕਿ ਕਿੰਨੇ ਵਜੇ ਕੌਣ ਆਉਂਦਾ, ਕਿੰਨੇ ਵਜੇ ਜਾਂਦਾ, ਤਾਂ ਫਾਈਨਲੀ ਫੈਲੀਸ਼ੀਆ ਗੇਲ ਦੀ ਇਹ ਬਦਕਿਸਮਤੀ ਹੁੰਦੀ ਆ ਕਿ ਜਿਹੜਾ ਮਰਸੀਲੀਅਸ ਵਿਲੀਅਮ ਆ, ਜਿਹਨੂੰ ਉਹ ਆਪਣਾ ਟਾਰਗੇਟ ਚੂਜ਼ ਕਰਦਾ, ਆਪਣਾ ਸ਼ਿਕਾਰ ਚੂਜ਼ ਕਰਦਾ, ਉਹ ਫੈਲੀਸ਼ੀਆ ਹੁੰਦੇ ਆ। ਘਰ ਦੇ ਵਿੱਚ ਇਕੱਲੀ ਔਰਤ ਆ, ਤਾਂ ਉਹ ਜਦੋਂ ਘਰ ਦੇ ਅੰਦਰ ਜਾਂਦਾ, ਉਹਦੇ ਕੋਲ ਇੱਕ ਚਾਕੂ ਹੈਗਾ ਬਹੁਤ ਵੱਡਾ। ਤਾਂ ਇਸ ਤੋਂ ਪਹਿਲਾਂ ਕਿ ਫੈਲੀਸ਼ੀਆ ਨੂੰ ਕੋਈ ਸਮਝ ਲੱਗੇ, ਉਹਨਾਂ ਦੇ ਸਰੀਰ ਦੇ ਉੱਪਰ ਤਰਤਾਲੀ ਮਤਲਬ ਜ਼ਖਮ ਹੁੰਦੇ ਆ, ਤਰਤਾਲੀ ਵਾਰ ਕਰਦਾ ਉਹ ਇੱਕ ਚਾਕੂ ਦੇ ਨਾਲ। ਹੁਣ ਤੁਸੀਂ ਇੱਕ ਦੇਖੋ ਕਿ ਇੱਕ ਇਹੋ ਜਿਹੀ ਇੱਕ ਲੜਕੀ ਤੇ ਜਿਹੜੀ ਪਹਿਲਾਂ ਜਰਨਲਿਜ਼ਮ 'ਚ ਗਈ ਤੇ ਉਸ ਤੋਂ ਬਾਅਦ ਸਮਾਜ ਸੇਵਾ ਕਰ ਰਹੀ ਆ ਤੇ ਪੜ੍ਹੀ ਲਿਖੀ ਆ, ਤੇ ਇਹੋ ਜਿਹੀ ਲੜਕੀ ਦੇ ਨਾਲ ਇਹ ਸਭ ਕੁਝ ਹੋਣਾ, ਪਰ ਇਸੇ ਤਰ੍ਹਾਂ ਹੀ ਤਰਤਾਲੀ ਜ਼ਖਮ ਹੁੰਦੇ ਆ ਸਰੀਰ ਦੇ ਉੱਪਰ, ਤਰਤਾਲੀ ਵਾਰ ਵਾਰ ਕੀਤੇ ਜਾਂਦੇ ਆ ਇੱਕ ਬਹੁਤ ਵੱਡੇ ਚਾਕੂ ਦੇ ਨਾਲ, ਬਚਣ ਦੀ ਗੁੰਜਾਇਸ਼ ਕੋਈ ਹੈ ਨਹੀਂ ਗੀ। ਤੇ ਜਦੋਂ ਮਰਸੀਲੀਅਸ ਵਿਲੀਅਮਸ ਨੂੰ ਇਹ ਲੱਗਦਾ ਕਿ ਇਹ ਲੜਕੀ ਜਿਹੜੀ ਉਹ ਮਰ ਚੁੱਕੀ ਆ, ਉਸ ਤੋਂ ਬਾਅਦ ਉਹ ਘਰ ਦੇ ਵਿੱਚ ਆਸੇ-ਪਾਸੇ ਦੇਖਦਾ ਤੇ ਕ੍ਰੈਡਿਟ ਕਾਰਡ ਵਗੈਰਾ, ਕੈਸ਼, ਹੋਰ ਵੀ ਜੋ ਜੋ ਉਹਨੂੰ ਆਈਟਮਸ ਉੱਥੋਂ ਲੱਭਦੀਆਂ ਨੇ ਉਹ ਸਾਰੀਆਂ ਨੂੰ ਲੈ ਲੈਂਦਾ ਤੇ ਉੱਥੋਂ ਜਾਣ ਦੀ ਕਰਦਾ। ਪਰ ਇੱਕ ਪ੍ਰੋਬਲਮ ਆ, ਕਿਉਂਕਿ ਹੁਣ ਜਦੋਂ ਤੁਸੀਂ ਕਿਸੇ ਨੂੰ ਚਾਕੂਆਂ ਦੇ ਨਾਲ ਗੋਦ-ਗੋਦ ਕੇ ਮਾਰ ਰਹੇ ਹੋ ਤਾਂ ਖੂਨ ਦੇ ਛਿੱਟੇ ਜਿਹੜੇ ਹੈਗੇ ਆ, ਕੁਝ ਨਸਾਂ ਨੇ ਜਿਨ੍ਹਾਂ ਦੇ ਵਿੱਚ ਖੂਨ ਦਾ ਵਹਾਅ ਬਹੁਤ ਜ਼ਿਆਦਾ ਹੁੰਦਾ ਤੇ ਜਦੋਂ ਉਹਨਾਂ ਨੂੰ ਕੱਟਿਆ ਜਾਂਦਾ ਤਾਂ ਖੂਨ ਇੱਕ ਤਰ੍ਹਾਂ ਨਾਲ ਤਤੀਰੀ ਦੀ ਤਰ੍ਹਾਂ ਬਾਹਰ ਨੂੰ ਆਉਂਦਾ, ਤਾਂ ਉਹਦੇ ਆਪਣੇ ਕੱਪੜੇ ਖੂਨ ਦੇ ਨਾਲ ਲਿਬੜ ਚੁੱਕੇ ਆ ਪੂਰੀ ਤਰ੍ਹਾਂ ਨਾਲ। ਤਾਂ ਉੱਥੇ ਨੇੜੇ ਇੱਕ ਕਮਰੇ ਦੇ ਵਿੱਚ ਡੈਨੀਅਲ ਪਾਈਕਸ ਹੋਣਾਂ ਦੀ ਇੱਕ ਜੈਕਟ ਪਈ ਆ, ਤਾਂ ਉਹ ਜੈਕਟ ਚੱਕਦਾ ਤਾਂ ਕਿ ਉਹਦੇ ਆਪਣੇ ਜਿਹੜੇ ਕੱਪੜੇ ਹੈਗੇ ਆ, ਜੋ ਵੀ ਉਹਨੇ ਹੁਣੇ ਕੀਤਾ ਵਾ ਇੱਕ ਕਾਰਨਾਮਾ, ਤੇ ਉਹ ਲੁਕਿਆ ਰਵੇ। ਤੇ ਉਹ ਜੈਕਟ ਪਾ ਲੈਂਦਾ, ਉਹਨੂੰ ਬੰਦ ਕਰ ਲੈਂਦਾ, ਜ਼ਿਪ ਉੱਪਰ ਕਰ ਲੈਂਦਾ ਤੇ ਉਹ ਜੋ ਸਮਾਨ ਹੈਗਾ ਉਹ ਸਾਰਾ ਲੈ ਜਾਂਦਾ ਤੇ ਉੱਥੋਂ ਚਲੇ ਜਾਂਦਾ। ਹੁਣ ਮਰਸੀਲੀਅਸ ਵਿਲੀਅਮਸ ਦੀ ਇੱਕ ਗਰਲਫ੍ਰੈਂਡ ਆ, ਉਹਦਾ ਨਾਮ ਆ ਲੌਰਾ ਅਸਾਰੋ। ਇਹ ਸਭ ਕੁਝ ਕਰਨ ਤੋਂ ਬਾਅਦ, ਫੈਲੀਸ਼ੀਆ ਗੇਲ ਦੀ ਜ਼ਿੰਦਗੀ ਖਤਮ ਕਰਨ ਤੋਂ ਬਾਅਦ ਉਹ ਜਾਂਦਾ ਲੌਰਾ ਅਸਾਰੋ ਦੇ ਕੋਲ ਤੇ ਇੱਕ ਕਾਰ ਲੈ ਕੇ ਜਾਂਦਾ, ਜੋ ਵੀ ਉਹਦੇ ਕੋਲ ਕਾਰ ਹੁੰਦੀ ਆ ਉਸ ਟਾਈਮ। ਲੌਰਾ ਅਸਾਰੋ ਨੂੰ ਕਾਰ ਦੇ ਵਿੱਚ ਬਿਠਾਉਂਦਾ ਤੇ ਉਹ ਜੋ ਵੀ ਉਹ ਕਰਕੇ ਆਇਆ ਹੁੰਦਾ ਫੈਲੀਸ਼ੀਆ ਦੇ ਘਰ, ਉਹ ਸਾਰਾ ਕੁਝ ਆ ਕੇ ਉਹਨੂੰ ਉਸੇ ਤਰ੍ਹਾਂ ਹੀ ਦੱਸ ਦਿੰਦਾ। ਤੇ ਉਸ ਤੋਂ ਬਾਅਦ ਅਗਲੀ ਚੀਜ਼ ਉਹਨੂੰ ਇਹ ਕਹਿੰਦਾ ਕਿ ਜੇ ਤੂੰ ਕਿਸੇ ਨੂੰ ਵੀ ਇਹ ਚੀਜ਼ ਦੱਸੀ ਜਾਂ ਪੁਲਿਸ ਨੂੰ ਦੱਸੀ ਜਾਂ ਕਿਸੇ ਦੇ ਕੋਲੇ ਵੀ ਆਪਣਾ ਮੂੰਹ ਖੋਲ੍ਹਿਆ ਤਾਂ ਤੇਰਾ ਵੀ ਹਸ਼ਰ ਉਹੀ ਹੋਊਗਾ ਜਿਹੜਾ ਮੈਂ ਹੁਣੇ ਉਸ ਔਰਤ ਦਾ ਕਰਕੇ ਆਇਆ। ਉਧਰ ਸ਼ਾਮ ਹੁੰਦੀ ਆ, ਡੈਨੀਅਲ ਪਾਈਕਸ ਵਾਪਸ ਆਪਣੇ ਘਰ ਆਉਂਦੇ ਆ ਤੇ ਪਰ ਜਦੋਂ ਘਰ ਆ ਕੇ ਦੇਖਦੇ ਆ ਤਾਂ ਉਹਨਾਂ ਦੀ ਜ਼ਿੰਦਗੀ ਮਤਲਬ ਪੂਰੀ ਤਰ੍ਹਾਂ ਦੇ ਨਾਲ ਬਦਲ ਚੁੱਕੀ ਆ। ਬਦਲ ਕੀ ਚੁੱਕੀ ਆ, ਉਹਨਾਂ ਦੀ ਜ਼ਿੰਦਗੀ ਤਬਾਹ ਹੋ ਚੁੱਕੀ ਆ। ਉਹਨਾਂ ਦਾ ਜਿਹੜਾ ਇੱਕ ਸਾਥੀ ਸੀਗਾ, ਸਭ ਤੋਂ ਪਹਿਲਾਂ ਤਾਂ ਦੋਸਤ ਸੀਗਾ ਉਹਨਾਂ ਦਾ, ਵਾਈਫ ਤਾਂ ਕੁਝ ਮਹੀਨੇ ਪਹਿਲਾਂ ਬਣੇ ਆ, ਇੱਕ ਉਹਨਾਂ ਦਾ ਬਹੁਤ ਪੁਰਾਣਾ ਦੋਸਤ ਜਿਹੜਾ ਛੋਟੀ ਉਮਰ ਤੋਂ ਉਹਨਾਂ ਦੇ ਨਾਲ ਰਿਹਾ, ਇੱਕੋ ਸਕੂਲ 'ਚ ਪੜ੍ਹੇ, ਇੰਨੇ ਸਾਲ ਇਕੱਠੇ ਰਹੇ ਤੇ ਹੁਣ ਉਹ ਵਿਆਹ ਦੇ ਬੰਧਨ 'ਚ ਬੱਝੇ, ਅੱਗੇ ਬਹੁਤ ਸਾਰੇ ਪਲਾਨ ਕੀਤੇ ਹੋਣੇ ਆ। ਜਿਹੜਾ ਉਹਨਾਂ ਦਾ ਉਹ ਦੋਸਤ ਸੀਗਾ ਤੇ ਉਹ ਉਹਨਾਂ ਦੇ ਸਾਹਮਣੇ ਫਰਸ਼ ਦੇ ਉੱਪਰ ਪਿਆ ਵਾ, ਉਹ ਇਸ ਦੁਨੀਆ ਤੋਂ ਜਾ ਚੁੱਕਿਆ ਤੇ ਉਹਦੀ ਹਾਲਤ ਦੇਖ ਕੇ ਪਤਾ ਲੱਗਦਾ ਕਿ ਜਿਹੜੇ ਅਖੀਰਲੀ ਕੁਝ ਮੂਵਮੈਂਟ ਹੋਣਗੀਆਂ ਉਸ ਔਰਤ ਦੀਆਂ, ਉਸ ਲੜਕੀ ਦੀਆਂ, ਉਹ ਬਹੁਤ ਹੀ ਦਰਦਨਾਕ ਹੋਣਗੀਆਂ, ਮਾਨਸਿਕ ਤੌਰ ਦੇ ਉੱਪਰ ਵੀ, ਸਰੀਰਕ ਤੌਰ ਦੇ ਉੱਪਰ ਵੀ। ਤਾਂ ਉਸ ਤੋਂ ਬਾਅਦ ਉਹ ਸਾਰਾ ਕੁਝ ਹੁੰਦਾ ਕਿ ਉਹ ਪੁਲਿਸ ਨੂੰ ਦੱਸਦੇ ਆ, ਪੁਲਿਸ ਆਉਂਦੀ ਆ, ਇਨਵੈਸਟੀਗੇਸ਼ਨ ਕਰਦੀ ਆ, ਪਤਾ ਕਰਨ ਦੀ ਕੋਸ਼ਿਸ਼ ਕਰਦੀ ਆ ਕੌਣ ਆਇਆ, ਕਿੱਥੋਂ ਆਇਆ, ਉਹ ਸਾਰਾ ਕੁਝ ਹੁੰਦਾ। ਪਰ ਹੁਣ ਇਹ ਵਾਰਦਾਤ ਹੈਗੀ ਉੱਨੀ ਸੌ ਅਠਾਨਵੇਂ ਦੀ, ਇੱਕ ਸਾਲ ਲੰਘ ਜਾਂਦਾ, ਉੱਨੀ ਸੌ ਨੜਿਨਵੇਂ ਆ ਜਾਂਦਾ, ਪੁਲਿਸ ਨੂੰ ਕੋਈ ਸੁਰਾਗ ਨਹੀਂ ਮਿਲਦਾ ਇਹ ਕੌਣ ਬੰਦਾ ਆਇਆ ਤੇ ਕੌਣ ਇਹ ਕਤਲ ਕਰਕੇ ਤੇ ਚਲਾ ਗਿਆ। ਉੱਨੀ ਸੌ ਨੜਿਨਵੇਂ ਇੱਕ ਪੂਰਾ ਸਾਲ ਨਿਕਲ ਗਿਆ, ਪਰ ਓਨੇ ਟਾਈਮ ਦੇ ਵਿੱਚ ਚੀਜ਼ਾਂ ਆਪਣੇ ਹਿਸਾਬ ਨਾਲ ਚੱਲ ਰਹੀਆਂ ਹੋਰ ਲੋਕਾਂ ਦੀ ਦੁਨੀਆ 'ਚ ਵੀ, ਉਸੇ ਤਰ੍ਹਾਂ ਮਾਰਸੀਲੀਅਸ ਵਿਲੀਅਮਸ ਦੀ ਦੁਨੀਆ 'ਚ ਵੀ। ਉਹਦੀ ਉਹਦੀ ਜ਼ਿੰਦਗੀ ਦੇ ਵਿੱਚ ਕੀ ਹੋ ਰਿਹਾ? ਫੈਲੀਸ਼ੀਆ ਗੇਲ ਦਾ ਕਤਲ ਕਰਨ ਤੋਂ ਕੁਝ ਹਫ਼ਤੇ ਤੋਂ ਬਾਅਦ ਹੀ ਉਹ ਇੱਕ ਹੋਰ ਕਿਸੇ ਜਗ੍ਹਾ ਰੋਬਰੀ ਕਰਦਾ, ਕਿਸੇ ਨੂੰ ਲੁੱਟਦਾ ਤੇ ਉੱਥੇ ਵੀ ਕਿਸੇ ਨੂੰ ਲੁੱਟਣ ਤੋਂ ਬਾਅਦ ਉਸ ਇਨਸਾਨ ਨੂੰ ਬਹੁਤ ਸੀਰੀਅਸਲੀ ਜ਼ਖਮੀ ਕਰ ਦਿੰਦਾ। ਪਰ ਇਸ ਵਾਰ ਉਹ ਇਨਸਾਨ ਦੀ ਕਿਸਮਤ ਚੰਗੀ ਹੁੰਦੀ ਹੈ, ਮੌਤ ਨਹੀਂ ਹੁੰਦੀ। ਬਹੁਤ ਸੀਰੀਅਸਲੀ ਜ਼ਖਮੀ ਹੁੰਦਾ ਇਨਸਾਨ ਤਾਂ ਪੁਲਿਸ ਵਾਲੇ ਇਹਨੂੰ ਫੜਦੇ ਆ ਮਾਰਸੀਲੀਅਸ ਵਿਲੀਅਮਸ ਨੂੰ ਤੇ ਇਹਨੂੰ ਵੀਹ ਸਾਲ ਦੀ ਕੈਦ ਹੋ ਜਾਂਦੀ ਹੈ ਉਸ ਕੇਸ ਦੇ ਵਿੱਚ। ਹਾਂ, ਪੁਲਿਸ ਨੂੰ ਇਹ ਬਿਲਕੁਲ ਨਹੀਂ ਪਤਾ ਕਿ ਇਹਦਾ ਫੈਲੀਸ਼ੀਆ ਵਾਲੇ ਕੇਸ ਦੇ ਵਿੱਚ ਕੋਈ ਲੈਣਾ ਦੇਣਾ ਹੈ। ਉਹ ਇੱਕ ਡਿਫਰੈਂਟ ਕੇਸ ਆ ਤੇ ਉਹਦੇ ਵਿੱਚ ਹੀ ਇਹ ਵੀਹ ਸਾਲ ਦੀ ਕੈਦ ਭੁਗਤ ਰਿਹਾ, ਮਤਲਬ ਆਲਰੇਡੀ ਇਹ ਜੇਲ੍ਹ ਦੇ ਵਿੱਚ ਚਲਾ ਗਿਆ। ਹੁਣ ਜੇਲ੍ਹ ਦੇ ਅੰਦਰ ਕੀ ਹੁੰਦਾ? ਜਿਹੜਾ ਇਹਦੀ ਕੋਠੜੀ ਹੁੰਦੀ ਆ, ਉੱਥੇ ਇਹਦੇ ਨਾਲ ਇੱਕ ਹੋਰ ਕੈਦੀ ਹੁੰਦਾ, ਉਹਦਾ ਨਾਮ ਆ ਹੈਨਰੀ ਕੋਲ। ਹੁਣ ਤੁਸੀਂ ਕੈਦੀ ਹੋ, ਤੁਹਾਡੇ ਕੋਲ ਕਰਨ ਨੂੰ ਕੁਝ ਹੈ ਨਹੀਂਗਾ ਤੇ ਨਾ ਤੁਸੀਂ ਬਾਹਰ ਕਿਤੇ ਜਾ ਸਕਦੇ ਹੋ, ਨਾ ਤੁਸੀਂ ਕੁਝ ਪੜ੍ਹ ਸਕਦੇ ਹੋ, ਮਤਲਬ ਕੁਝ ਵੀ ਨਹੀਂ ਕਰ ਸਕਦੇ। ਤੇ ਤੁਹਾਡੇ ਕੋਲ ਇੱਕ ਇਨਸਾਨ ਆ, ਤਾਂ ਤੁਹਾਡੇ ਕੋਲੇ ਸਿਰਫ ਇੱਕ ਗੱਲਾਂ ਮਾਰਨ ਤੋਂ ਇਲਾਵਾ ਕੁਝ ਨਹੀਂ ਹੈਗਾ। ਤੇ ਹੋ ਸਕਦਾ ਕਿਸੇ ਇਹੋ ਜਿਹੀ ਮੂਵਮੈਂਟ, ਹੁਣ ਬਹੁਤ ਸਾਰੇ ਲੋਕਾਂ ਨੂੰ ਇੱਕ ਜਿਵੇਂ ਪੰਜਾਬੀ ਦਾ ਆਪਾਂ ਵਰਡ ਕਹਿੰਦੇ ਨੇ ਕਿ ਫੁਕਰੀ ਮਾਰਨ ਨੂੰ, ਹੋ ਸਕਦਾ ਕਿ ਇਹਨੇ ਉਹ ਫੁਕਰੀ ਮਾਰਨ ਨੂੰ ਕਿਹਾ ਹੋਵੇ, ਜਾਂ ਕਈ ਵਾਰੀ ਕੋਈ ਇੱਕ ਵੀਕ ਮੂਵਮੈਂਟ ਹੁੰਦੀ ਆ, ਹਰ ਇਨਸਾਨ ਦੇ ਜ਼ਿੰਦਗੀ ਦੇ ਵਿੱਚ ਆ ਜਾਂਦੀ ਹੈ, ਵੱਡੇ ਵੱਡੇ ਕ੍ਰਿਮੀਨਲਸ ਨਾਲ ਵੀ ਹੋ ਜਾਂਦਾ, ਡਿਕਟੇਟਰਸ ਨਾਲ ਵੀ ਹੋ ਜਾਂਦਾ, ਹਰੇਕ ਨਾਲ ਹੁੰਦਾ। ਤਾਂ ਦੋਨਾਂ ਚੋਂ ਕੋਈ ਵੀ ਚੀਜ਼ ਹੋ ਸਕਦੀ ਹੈ। ਹੋ ਸਕਦਾ ਇਹਨੇ ਆਪਣੇ ਨਾਲ ਦੇ ਸਾਥੀ ਕੈਦੀ ਦੇ ਉੱਪਰ ਆਪਣਾ ਪ੍ਰਭਾਵ ਬਣਾਉਣ ਦੇ ਲਈ, ਉਹਨੂੰ ਇਹੀ ਸ਼ੋਅ ਕਰਨ ਲਈ ਕਿ ਮੈਂ ਬਹੁਤ ਹੀ ਵੱਡਾ ਕ੍ਰਿਮੀਨਲ ਹਾਂ, ਕਿ ਜੇ ਮੇਰੇ ਨਾਲ ਰਹਿਣਾ ਤਾਂ ਥੋੜਾ ਮੇਰੇ ਤੋਂ ਡਰ ਕੇ ਰਹੀਂ, ਜਾਂ ਆਪਣੀ ਕਿਸੇ ਵੀਕ ਮੂਵਮੈਂਟ ਦੇ ਵਿੱਚ ਜਿੱਥੇ ਉਹਨੂੰ ਸ਼ਾਇਦ ਕਿਤੇ ਲੱਗਿਆ ਹੋਵੇ ਕਿ ਹਾਂ ਮੈਂ ਗਲਤ ਕੀਤਾ। ਹੁਣ ਇਹ ਸਿਰਫ ਉਹਨੂੰ ਹੀ ਪਤਾ ਵਾ। ਪਰ ਅਖੀਰ ਦੇ ਵਿੱਚ ਕਹਾਣੀ ਇਹ ਹੁੰਦੀ ਆ ਕਿ ਹੈਨਰੀ ਕੋਲ ਨੂੰ ਜੋ ਮਾਰਸੀਲੀਅਸ ਵਿਲੀਅਮਸ ਹੈਗਾ, ਉਹ ਕਿਸੇ ਇੱਕ ਦਿਨ ਫੈਲੀਸ਼ੀਆ ਗੇਲ ਦੇ ਕਤਲ ਬਾਰੇ ਦੱਸ ਦਿੰਦਾ। ਉਹਨੂੰ ਇਹ ਦੱਸ ਦਿੰਦਾ ਕਿ ਜਿਹੜਾ ਉਹ ਔਰਤ ਦਾ ਕਤਲ ਹੋਇਆ ਸੀ ਫੈਲੀਸ਼ੀਆ ਗੇਲ ਦਾ, ਉਹ ਮੈਂ ਕੀਤਾ ਵਾ। ਤਾਂ ਚਲੋ ਹੁਣ ਉਹਨੇ ਵੀ ਕੀ ਕਰਨਾ, ਉਹ ਵੀ ਅੰਦਰ ਬੈਠਾ ਹੀ ਆ ਤੇ ਉਹ ਕਿਸੇ ਨੂੰ ਦੱਸੂਗਾ ਵੀ ਕਿਉਂ, ਦੱਸ ਕੇ ਉਹਨੂੰ ਕੁਝ ਮਿਲਣਾ ਵੀ ਕਿਸੇ ਤੋਂ ਨਹੀਂ ਹੈਗਾ। ਸੈਕੰਡਲੀ, ਜਿਹੜੇ ਉੱਥੇ ਅੰਦਰ ਵੀ ਜੇਲ੍ਹ ਵਾਲੇ ਪੁਲਿਸ ਵਾਲੇ ਹੈਗੇ, ਜੋ ਉਹਨਾਂ ਨੂੰ ਵੀ ਦੱਸਦਾ ਤਾਂ ਵੀ ਉਹ ਕੈਦੀ ਦੇ ਨਾਲ ਤਾਂ ਰਹਿ ਹੀ ਰਿਹਾ ਵਾ ਤੇ ਕੱਲ ਨੂੰ ਉਹੀ ਉਹਨੂੰ ਹੋਰ ਸੱਟ ਫੇਟ ਮਾਰ ਸਕਦਾ ਜਾਂ ਉਹਦਾ ਕਤਲ ਹੀ ਕਰ ਸਕਦਾ। ਟਾਈਮ ਆਪਣੇ ਆਪ ਮਤਲਬ ਹੌਲੀ ਹੌਲੀ ਚੱਲਦਾ ਜਾਂਦਾ। ਜਿਹੜਾ ਹੈਨਰੀ ਕੋਲ ਆ, ਉਹ ਕਿਸੇ ਛੋਟੇ ਅਪਰਾਧ ਦੇ ਲਈ ਜੇਲ੍ਹ ਦੇ ਅੰਦਰ ਸੀਗਾ। ਕੁਝ ਟਾਈਮ ਤੋਂ ਬਾਅਦ ਉਹ ਜੇਲ੍ਹ ਦੇ ਵਿੱਚੋਂ ਰਿਹਾ ਹੋ ਜਾਂਦਾ। ਹੁਣ ਉਹ ਵੀ ਬਾਹਰ ਆ ਜਾਂਦਾ। ਹੁਣ ਪੂਰੀ ਦੁਨੀਆ ਦੇ ਵਿੱਚ ਦੋ ਇਨਸਾਨ ਨੇ ਜਿਹੜੇ ਮਾਰਸੀਲੀਅਸ ਵਿਲੀਅਮ ਦਾ ਇਹ ਰਾਜ਼ ਜਾਣਦੇ ਆ। ਇੱਕ ਤਾਂ ਉਹਦੇ ਗਰਲਫ੍ਰੈਂਡ ਲੌਰਾ ਅਸਾਰੋ ਤੇ ਦੂਸਰੇ ਹੈਨਰੀ ਕੋਲ। ਪਰ ਦੋਨਾਂ ਦੇ ਕੋਲੇ ਕੋਈ ਕਾਰਨ ਨਹੀਂ ਹੈਗਾ ਕਿਸੇ ਨੂੰ ਵੀ ਇਹ ਗੱਲ ਦੱਸਣ ਦਾ, ਕਿਉਂਕਿ ਪੁਲਿਸ ਤੋਂ ਵੀ ਉਹ ਭਲੀ ਭਾਂਤੀ ਵਾਕਿਫ ਨੇ, ਉੱਥੋਂ ਦੇ ਪੁਲਿਸ ਤੋਂ। ਜੇ ਉਹ ਦੱਸਣਗੇ, ਉਹ ਆਪ ਵੀ ਉਹਦੇ 'ਚ ਫਸ ਸਕਦੇ ਆ।
ਦੱਸ ਕੇ ਉਹਨਾਂ ਨੂੰ ਕੋਈ ਫਾਇਦਾ ਵੀ ਹੈ ਨਹੀਂਗਾ, ਨਾ ਉਹ ਉਸ ਔਰਤ ਨੂੰ ਜਾਣਦੇ, ਇਸੇ ਤਰ੍ਹਾਂ ਦਾ ਹੀ ਸਮਾਜ ਆ, ਤਾਂ ਉਸ ਗੱਲ ਨੂੰ ਆਪਣੇ ਤੱਕ ਰੱਖਦੇ ਆ। ਪਰ ਹੁਣ ਉਧਰ ਟਾਈਮ ਲੰਘਦਾ ਜਾਂਦਾ ਤੇ ਜਿਹੜੇ ਡੈਨੀਅਲ ਪਾਈਕਸ ਨੇ ਉਹ ਵੀ ਚਾਹੁੰਦੇ ਆ ਕਿ ਫੈਲੀਸ਼ੀਆ ਦਾ ਜੋ ਇਨਸਾਨ ਕਤਲ ਕਰਕੇ ਚਲਾ ਗਿਆ ਉਹਦਾ ਪਤਾ ਲੱਗਣਾ ਚਾਹੀਦਾ। ਤਾਂ ਫਾਈਨਲੀ ਡਾਕਟਰ ਡੈਨੀਅਲ ਪਾਈਕਸ ਦਸ ਹਜ਼ਾਰ ਡਾਲਰ ਦਾ ਇਨਾਮ ਰੱਖ ਦਿੰਦੇ ਆ, ਉਹਨੂੰ ਇੰਟਰਨੈਟ ਉੱਪਰ ਪਾ ਦਿੰਦੇ ਆ, ਮਤਲਬ ਜਿੱਥੇ ਜਿੱਥੇ ਉਹ ਦੱਸ ਸਕਦੇ ਸੀ ਲੋਕਾਂ ਨੂੰ, ਲੋਕਾਂ ਤੱਕ ਇਹ ਮੈਸੇਜ ਪਹੁੰਚਾ ਸਕਦੇ ਸੀ ਆਪਣੇ ਸ਼ਹਿਰ ਦੇ ਜਾਂ ਉੱਥੋਂ ਦੇ ਕਿ ਕੋਈ ਵੀ ਬੰਦਾ ਜਿਹੜਾ ਫੈਲੀਸ਼ੀਆ ਗੇਲ ਦੇ ਕਤਲ ਦੇ ਬਾਰੇ 'ਚ ਕਿਸੇ ਵੀ ਤਰ੍ਹਾਂ ਦੀ ਕੋਈ ਇਨਫੋਰਮੇਸ਼ਨ ਦਊਗਾ, ਉਹਨੂੰ ਦਸ ਹਜ਼ਾਰ ਡਾਲਰ ਦਾ ਇਨਾਮ ਦਿੱਤਾ ਜਾਊਗਾ। ਤਾਂ ਹੁਣ ਇੱਕ ਇਨਾਮ ਆ ਗਿਆ ਦਸ ਹਜ਼ਾਰ ਡਾਲਰ ਦਾ। ਤਾਂ ਹੁਣ ਹੈਨਰੀ ਕੋਲ ਤੇ ਲੌਰਾ ਅਸਾਰੋ ਦੋਨਾਂ ਨੂੰ ਹੁਣ ਇੰਟਰਸਟ ਬਣ ਗਿਆ ਇਸ ਇਨਫੋਰਮੇਸ਼ਨ ਦੇ ਵਿੱਚ। ਤਾਂ ਪੁਲਿਸ ਕੋਲੇ ਇਹ ਦੋਨੇ ਬੰਦੇ ਅਲੱਗ-ਅਲੱਗ ਟਾਈਮ ਦੇ ਉੱਪਰ ਕੰਟੈਕਟ ਕਰਦੇ ਆ, ਅਪਰੋਚ ਕਰਦੇ ਆ, ਆਪਸ ਤੱਕ ਦੂਸਰੇ ਨੂੰ ਜਾਣਦੇ ਨਹੀਂ, ਤਾਂ ਅਲੱਗ-ਅਲੱਗ ਟਾਈਮ ਦੇ ਉੱਪਰ ਕਰਦੇ ਆ। ਤੇ ਫੈਲੀਸ਼ੀਆ ਗੇਲ ਦੇ ਕਾਤਲ ਦਾ ਨਾਮ ਪਹਿਲੀ ਵਾਰ ਪੁਲਿਸ ਦੇ ਕੋਲ ਸਾਹਮਣੇ ਆਉਂਦਾ ਤੇ ਉਹ ਨਾਮ ਹੈਗਾ ਮਰਸੀਲੀਅਸ ਵਿਲੀਅਮਸ। ਤੇ ਪੁਲਿਸ ਇੱਥੇ ਵੀ ਥੋੜਾ ਥਿਉਰੀ ਤੇ ਕੰਮ ਕਰਦੀ ਹੈ ਕਿ ਹੋ ਸਕਦਾ ਕਿਸੇ ਨੇ ਜਾਣਬੁੱਝ ਕੇ ਕਿਸੇ ਨੂੰ ਫਸਾਇਆ ਹੋਵੇ, ਦੋ ਬੰਦੇ ਆਏ ਆ। ਤਾਂ ਮਰਸੀਲੀਅਸ ਵਿਲੀਅਮਸ ਤੋਂ ਤਫਤੀਸ਼ ਕਰਨ ਤੋਂ ਪਹਿਲਾਂ ਪੁਲਿਸ ਵਾਲੇ ਇਹ ਦੇਖਣਾ ਚਾਹੁੰਦੇ ਆ ਕਿ ਲੌਰਾ ਅਸਾਰੋ ਤੇ ਹੈਨਰੀ ਕੋਲ ਇਹਨਾਂ ਦਾ ਆਪਸ ਕੋਈ ਰਿਲੇਸ਼ਨ ਤਾਂ ਨਹੀਂ, ਕਿਸੇ ਤਰ੍ਹਾਂ ਨਾਲ ਆਪਸ ਤਾਂ ਨਹੀਂ ਜਾਣਦੇ, ਜਾਂ ਇਸ ਤਰ੍ਹਾਂ ਤਾਂ ਨਹੀਂ ਕਿ ਤਿੰਨੇ ਜਾਣੇ ਇਕੱਠੇ ਹੋਣ ਕਿਸੇ ਵੀ ਤਰ੍ਹਾਂ ਤੇ ਆਪਸ ਦੇ ਵਿੱਚ ਕਿਸੇ ਚੀਜ਼ ਕਰਕੇ ਅਣਬਣ ਹੋਈ ਹੋਵੇ ਤੇ ਦੋਨੇ ਉਹ ਮਰਸੀਲੀਅਸ ਵਿਲੀਅਮ ਤੋਂ ਬਦਲਾ ਲੈਣ ਲਈ ਸਿਰਫ ਉਹਨੂੰ ਫਸਾ ਰਹੇ ਆ। ਤਾਂ ਅਗਲੇ ਕੁਝ ਹਫ਼ਤੇ ਪੁਲਿਸ ਵਾਲੇ ਮਰਸੀਲੀਅਸ ਨਾਲ ਇਹਦੇ ਬਾਰੇ ਕੋਈ ਗੱਲ ਨਹੀਂ ਕਰਦੇ, ਉਹ ਸਿਰਫ ਇਹ ਪ੍ਰੋਪਰ ਜਾਂਚ ਕਰਦੇ ਆ ਵੀ ਇਹਨਾਂ ਦੋਨਾਂ ਦਾ ਕੋਈ ਕਨੈਕਸ਼ਨ ਹੈ ਜਾਂ ਨਹੀਂ। ਜਦੋਂ ਉਹਨਾਂ ਨੂੰ ਇੱਕ ਵਾਰ ਇਹ ਚੀਜ਼ ਕਨਫਰਮ ਹੋ ਜਾਂਦੀ ਆ ਕਿ ਲੌਰਾ ਅਸਾਰੋ ਤੇ ਹੈਨਰੀ ਕੋਲ ਇੱਕ ਦੂਸਰੇ ਨੂੰ ਬਿਲਕੁਲ ਨਹੀਂ ਜਾਣਦੇ, ਉਹ ਅਲੱਗ-ਅਲੱਗ ਜਗ੍ਹਾ ਉੱਪਰ ਰਹਿੰਦੇ ਆ, ਉਹਨਾਂ ਦੀ ਜ਼ਿੰਦਗੀ ਅਲੱਗ-ਅਲੱਗ ਚੱਲੀ ਆ, ਆਪਸ 'ਚ ਕਦੇ ਉਹਨਾਂ ਦਾ ਜ਼ਿੰਦਗੀ ਦੇ ਵਿੱਚ ਕੰਟੈਕਟ ਨਹੀਂ ਹੋਇਆ, ਤਾਂ ਫਿਰ ਇਹ ਚੀਜ਼ ਆਲਮੋਸਟ ਕਨਫਰਮ ਹੋ ਜਾਂਦੀ ਆ ਕਿ ਜੇ ਦੋ ਬੰਦੇ ਇਹ ਕਹਿ ਰਹੇ ਆ ਤਾਂ ਇਹਦੇ ਵਿੱਚ ਕਾਫੀ ਚੀਜ਼ਾਂ ਸਹੀ ਹੋਣਗੀਆਂ। ਇੱਕ ਵਾਰ ਪੁਲਿਸ ਜਦੋਂ ਕਨਫਰਮ ਹੋ ਜਾਂਦੀ ਆ ਕਿ ਹਾਂ ਇਹ ਕਤਲ ਜਿਹੜਾ ਹੈਗਾ ਇਹ ਮਰਸੀਲੀਅਸ ਨੇ ਕੀਤਾ ਹੋਊਗਾ, ਤਾਂ ਹੁਣ ਫਿਰ ਉਹ ਪੁੱਛਗਿੱਛ ਸ਼ੁਰੂ ਕਰਦੇ ਆ ਵਿਲੀਅਮ ਦੇ ਦੋਸਤਾਂ ਮਿੱਤਰਾਂ ਤੋਂ, ਰਿਸ਼ਤੇਦਾਰਾਂ ਤੋਂ, ਹੋਰ ਜਿਹੜੇ ਲੋਕ ਉਹਨੂੰ ਜਾਣਦੇ ਸੀ। ਤਾਂ ਉਹਨਾਂ ਦੇ ਵਿੱਚੋਂ ਹੀ ਇੱਕ ਕੋਈ ਇਨਸਾਨ ਹੁੰਦਾ ਜਿਹੜਾ ਪੁਲਿਸ ਨੂੰ ਦੱਸਦਾ ਕਿ ਇਹ ਇੱਕ ਲੈਪਟਾਪ ਹੈਗਾ ਜਿਹੜਾ ਮੈਂ ਵਿਲੀਅਮ ਤੋਂ ਖਰੀਦਿਆ ਤੇ ਵਿਲੀਅਮਸ ਨੇ ਮੈਨੂੰ ਲੈਪਟਾਪ ਦਿੱਤਾ। ਜਦੋਂ ਪੁਲਿਸ ਵਾਲੇ ਲੈਪਟਾਪ ਚੈੱਕ ਕਰਦੇ ਆ ਤਾਂ ਕਿਉਂਕਿ ਫੈਲੀਸ਼ੀਆ ਦੇ ਕਤਲ ਵਾਲੇ ਦਿਨ ਉਹਦੇ ਘਰੋਂ ਮਰਸੀਲੀਅਸ ਵਿਲੀਅਮ ਬਹੁਤ ਸਾਰੀਆਂ ਚੀਜ਼ਾਂ ਚੱਕ ਕੇ ਲੈ ਕੇ ਗਿਆ, ਉਹਨਾਂ ਦੇ ਵਿੱਚ ਇੱਕ ਲੈਪਟਾਪ ਵੀ ਸੀ ਜਿਹੜਾ ਕਿ ਪੁਲਿਸ ਨੂੰ ਪਤਾ ਸੀ ਕਿਉਂਕਿ ਡਾਕਟਰ ਡੈਨੀਅਲ ਪਾਈਕਸ ਨੇ ਪੁਲਿਸ ਨੂੰ ਦੱਸਿਆ ਹੋਇਆ ਸੀਗਾ। ਤਾਂ ਜਦੋਂ ਇਹ ਲੈਪਟਾਪ ਵਾਪਸ ਡਾਕਟਰ ਡੈਨੀਅਲ ਨੂੰ ਦਿਖਾਇਆ ਜਾਂਦਾ ਤਾਂ ਉਹ ਕਹਿੰਦੇ ਕਿ ਹਾਂ ਇਹ ਫੈਲੀਸ਼ੀਆ ਦਾ ਲੈਪਟਾਪ ਹੈਗਾ। ਤਾਂ ਇੱਕ ਹੋਰ ਸਬੂਤ ਜੁੜ ਗਿਆ। ਤਾਂ ਜੇ ਉਹਨੇ ਕਤਲ ਨਹੀਂ ਕੀਤਾ ਉਸ ਦਿਨ ਫੈਲੀਸ਼ੀਆ ਦੇ ਮੌਤ ਦੇ ਟਾਈਮ ਉਹ ਉੱਥੇ ਨਹੀਂ ਸੀ, ਤਾਂ ਲੈਪਟਾਪ ਉਹਦੇ ਕੋਲੇ ਕਿਵੇਂ ਆਇਆ? ਉਸ ਤੋਂ ਬਾਅਦ ਜਿਹੜੇ ਲੌਰਾ ਅਸਾਰੋ ਨੇ ਉਹ ਚੀਜ਼ਾਂ ਦੱਸੀਆਂ, ਉਹ ਜੈਕਟ ਜਿਵੇਂ ਦੀ ਦੱਸੀ, ਕਿਉਂਕਿ ਉਹਨੂੰ ਜੈਕਟ ਚੰਗੀ ਤਰ੍ਹਾਂ ਯਾਦ ਆ, ਉਹਦੇ ਮਤਲਬ ਯਾਦਾਂ ਦੇ ਉਹਦੇ ਵਿੱਚ ਕਿਤੇ ਨਾ ਕਿਤੇ ਪਿੱਛੇ ਉਹ ਰਹਿ ਗਈ, ਕਿਉਂਕਿ ਉਹ ਉਹਦੇ ਲਈ ਵੀ ਜਿਹੜਾ ਉਹ ਇਨਸੀਡੈਂਟ ਸੀ। ਹੁਣ ਤੁਸੀਂ ਸੋਚ ਕੇ ਦੇਖੋ ਕਿ ਤੁਹਾਡਾ ਕੋਈ ਆਪਣਾ ਬਹੁਤ ਕਰੀਬੀ ਹੋਵੇ, ਕਿਸੇ ਦਾ ਕਤਲ ਕਰਨ ਤੋਂ ਫੌਰਨ ਬਾਅਦ ਤੁਹਾਡੇ ਕੋਲੇ ਆਇਆ ਹੋਵੇ, ਤਾਂ ਤੁਹਾਡੀ ਹਾਲਤ ਕੀ ਹੋਊਗੀ? ਤਾਂ ਉਹ ਜਿਹੜੀ ਜੈਕਟ ਸੀ ਪ੍ਰੋਪਰ, ਉਹ ਵੀ ਜਦੋਂ ਲੌਰਾ ਅਸਾਰੋ ਨੇ ਦੱਸੀ ਕਿ ਇਸ ਰੰਗ ਦੀ ਸੀ, ਇਸ ਬ੍ਰਾਂਡ ਦੀ ਜਾਂ ਇਸ ਤਰ੍ਹਾਂ, ਤਾਂ ਉਹ ਵੀ ਡਾਕਟਰ ਪਾਈਕਸ ਉਸੇ ਟਾਈਮ ਸਮਝ ਗਏ ਕਿ ਹਾਂ, ਇਹ ਮੇਰੀ ਸੀਗੀ। ਤਾਂ ਹੁਣ ਉਹ ਜਿਹੜਾ ਸ਼ਿਕੰਜਾ ਵਾ ਸਾਰਾ, ਉਹ ਮਰਸੀਲੀਅਸ ਦੇ ਇਰਦ ਗਿਰਦ ਕੱਸਣਾ ਸ਼ੁਰੂ ਹੋ ਜਾਂਦਾ ਤੇ ਉਸ ਤੋਂ ਬਾਅਦ ਮਰਸੀਲੀਅਸ ਵਿਲੀਅਮਸ ਤੋਂ ਇਸ ਸਾਰੀ ਚੀਜ਼ ਬਾਰੇ ਪੁੱਛਗਿੱਛ ਕੀਤੀ ਜਾਂਦੀ ਆ। ਸਟਾਰਟਿੰਗ ਦੇ ਵਿੱਚ ਬਹੁਤ ਟਾਈਮ ਤੱਕ ਉਹ ਇਹ ਚੀਜ਼ ਨਹੀਂ ਮੰਨਦਾ। ਈਵਨ ਉਹਦੇ ਜਿਹੜੇ ਵਕੀਲ ਹੈਗੇ ਆ ਤੇ ਉਹ ਵੀ ਬਹੁਤ ਟਾਈਮ ਤੱਕ ਕਹਿੰਦੇ ਰਹਿੰਦੇ ਕਿ ਡੀਐਨਏ ਮੈਚ ਨਹੀਂ ਹੋਇਆ। ਹਾਂ, ਇਹ ਕੇਸ ਇੱਕ ਇਹੋ ਜਿਹਾ ਸੀਗਾ ਜਿਹਦੇ ਵਿੱਚ ਕੋਈ ਡੀਐਨਏ ਉੱਥੋਂ ਨਹੀਂ ਮਿਲਿਆ, ਪਰ ਉਹਦੇ ਵਿੱਚ ਜਿਹੜੇ ਦੂਸਰੇ ਪੱਖ ਦੇ ਵਕੀਲ ਸੀਗੇ, ਬਚਾਅ ਪੱਖ ਵਾਲੇ ਨੇ ਇਹ ਦਲੀਲ ਦਿੱਤੀ ਸੀਗੀ ਕਿ ਤੁਹਾਡੇ ਕੋਲ ਕਿਸੇ ਵੀ ਤਰ੍ਹਾਂ ਦਾ ਡੀਐਨਏ ਸਬੂਤ ਇਹਦੇ ਵਿੱਚ ਨਹੀਂ ਹੈਗੇ ਤੇ ਇਹ ਜਿੰਨਾ ਵੀ ਕੇਸ ਹੈਗਾ ਮਰਸੀਲੀਅਸ ਦੇ ਅਗੇਂਸਟ, ਇਹ ਸਾਰਾ ਸਰਕਮਸਟੈਂਸ਼ੀਅਲ ਐਵੀਡੈਂਸਸ ਦੇ ਉੱਪਰ। ਹੁਣ ਸਰਕਮਸਟੈਂਸ਼ੀਅਲ ਐਵੀਡੈਂਸ ਕੀ ਹੁੰਦੇ? ਹੋ ਸਕਦਾ ਮੇਰਾ ਕੋਈ ਇੱਕ ਅੱਧਾ ਦੋਸਤ ਜਾਂ ਥੋੜੇ ਬਹੁਤ ਦੋਸਤ ਹੋਣ ਜਿਹਨਾਂ ਨੂੰ ਇਹ ਚੀਜ਼ ਨਹੀਂ ਪਤਾ। ਜਦੋਂ ਕਿਸੇ ਦੇ ਉੱਪਰ ਕੋਈ ਮੁਕੱਦਮਾ ਚੱਲਦਾ, ਸਬੂਤ ਹੁੰਦੇ ਆ, ਤਾਂ ਇੱਕ ਤਾਂ ਉਹ ਸਬੂਤ ਹੁੰਦੇ ਜਿਹੜੇ ਤੁਹਾਨੂੰ ਸਿੱਧੇ ਸਿੱਧੇ ਉਹਦੇ ਨਾਲ ਜੋੜਦੇ ਆ ਕਿ ਤੁਸੀਂ ਉੱਥੇ ਹੈਗੇ ਹੋ। ਜਿਵੇਂ ਸੀਸੀਟੀਵੀ ਫੁਟੇਜ ਹੋ ਗਈ, ਤੁਸੀਂ ਸਾਹਮਣੇ ਹੀ ਦੇਖ ਰਹੇ ਹੋ ਬੰਦੇ ਦੇ ਨਾਲ ਹੱਥੋਂ ਪਾਈ ਕਰਦੇ ਜਾਂ ਉਹਨੂੰ ਮਾਰਦੇ, ਕਤਲ ਕਰਦੇ। ਜਾਂ ਦੂਸਰਾ ਹੋ ਗਿਆ ਆਈ ਵਿਟਨੈਸ ਹੋ ਗਏ, ਜਿਹੜੇ ਸਿੱਧੇ ਹੀ ਤੁਹਾਨੂੰ ਦੇਖਦੇ ਆ ਕਿ ਹਾਂ, ਇਹਨੂੰ ਮੈਂ ਸਾਹਮਣੇ ਦੇਖਿਆ। ਉਸ ਤੋਂ ਬਾਅਦ ਡੀਐਨਏ ਹੋ ਗਿਆ ਤੇ ਡੀਐਨਏ ਦੇ ਨਾਲ ਰਿਲੇਟਡ ਹੋਰ ਬਹੁਤ ਸਾਰੀਆਂ ਚੀਜ਼ਾਂ ਹੋ ਗਈਆਂ। ਪਰ ਸਰਕਮਸਟੈਂਸ਼ੀਅਲ ਐਵੀਡੈਂਸ ਉਹ ਹੁੰਦੇ ਆ ਜਦੋਂ ਇਹ ਸਾਰਾ ਕੁਝ ਨਹੀਂ ਹੁੰਦਾ ਤੇ ਉਦੋਂ ਇੱਕ ਕਹਾਣੀ ਹੁੰਦੀ ਹੈ ਕਿ ਹਾਂ, ਇਹ ਇਸ ਤਰ੍ਹਾਂ ਇਸ ਤਰ੍ਹਾਂ ਹੋਇਆ ਹੋਊਗਾ, ਜੇ ਇਹ ਚੀਜ਼ ਐ ਹੋਈ ਆ ਤਾਂ ਇਹੀ ਹੋਊਗਾ, ਮਤਲਬ ਇਸ ਤਰ੍ਹਾਂ ਦੀ ਕਹਾਣੀ ਹੁੰਦੀ ਆ। ਪਰ ਉਹ ਕਹਾਣੀ ਇੰਨੀ ਕੁ ਪੁਖਤਾ ਹੁੰਦੀ ਆ ਕਿ ਉਹਨੂੰ ਅਦਾਲਤ ਦੇ ਵਿੱਚ ਸਬੂਤ ਦੇ ਤੌਰ ਦੇ ਉੱਪਰ ਮੰਨਿਆ ਜਾਂਦਾ। ਤਾਂ ਇਹ ਜਿਹੜਾ ਕੇਸ ਸੀਗਾ, ਇਹ ਸਰਕਮਸਟੈਂਸ਼ੀਅਲ ਐਵੀਡੈਂਸਸ ਦਾ ਕੇਸ ਸੀਗਾ। ਇਹਦੇ ਵਿੱਚ ਇੱਕ ਤਾਂ ਉਹਦਾ ਆਪਣਾ ਹੀ ਬਿਆਨ ਮਰਸੀਲੀਅਸ ਵਿਲੀਅਮ ਦਾ, ਜਿਹੜਾ ਉਹਨੇ ਗੱਡੀ ਦੇ ਵਿੱਚ ਆ ਕੇ ਲੌਰਾ ਅਸਾਰੋ ਨੂੰ ਖੁਦ ਹੀ ਮੰਨਿਆ ਕਿ ਮੈਂ ਕਤਲ ਕੀਤਾ। ਉਸ ਤੋਂ ਬਾਅਦ ਉਹਦਾ ਜਿਹੜਾ ਡਾਕਟਰ ਡੈਨੀਅਲ ਪਾਈਕਸ ਦਾ ਕੋਟ ਸੀਗਾ, ਉਹਦੀ ਜੈਕਟ ਉਹਨਾਂ ਦੀ ਤੇ ਉਹ ਲੈਪਟਾਪ ਮਿਲਣਾ, ਖੂਨ ਦੇ ਛਿੱਟੇ ਪੂਰੇ ਉਹਦੇ ਕੱਪੜਿਆਂ ਦੇ ਉੱਪਰ ਜਿਹੜੇ ਬਾਅਦ ਦੇ ਵਿੱਚ ਲੌਰਾ ਨੇ ਵੀ ਦੇਖੇ। ਉਸ ਤੋਂ ਬਾਅਦ ਹੋਰ ਵੀ ਬਹੁਤ ਸਾਰੀਆਂ ਆਈਟਮਸ ਘਰੋਂ ਜਿਹੜੀਆਂ ਚੱਕੀਆਂ ਹੋਈਆਂ, ਉਹ ਉਹਦੇ ਕੋਲੋਂ ਮਿਲੀਆਂ। ਤਾਂ ਫਾਈਨਲੀ ਬਚਾਅ ਪੱਖ ਦੀ ਇਸ ਦਲੀਲ ਦੇ ਉਲਟ ਜਾ ਕੇ ਕਿ ਤੁਹਾਡੇ ਕੋਲੇ ਕੋਈ ਅਸਲ ਦੇ ਵਿੱਚ ਪੁਖਤਾ ਸਬੂਤ ਨਹੀਂ ਹੈਗਾ, ਡੀਐਨਏ ਸਬੂਤ ਨਹੀਂ ਹੈਗੇ, ਡੀਐਨਏ ਮੈਚ ਨਹੀਂ ਕਰ ਰਿਹਾ, ਉਸ ਦੇ ਬਾਵਜੂਦ ਕੋਰਟ ਨੇ ਮਰਸੀਲੀਅਸ ਵਿਲੀਅਮਸ ਨੂੰ ਇਸ ਦਾ ਕਤਲ ਦਾ ਦੋਸ਼ੀ ਪਾਇਆ ਤੇ ਸਭ ਤੋਂ ਪਹਿਲੀ ਜਿਹੜੀ ਉਹਨੂੰ ਫਾਂਸੀ, ਨਹੀਂ ਫਾਂਸੀ ਤਾਂ ਨਹੀਂ, ਸਜ਼ਾਏ ਮੌਤ ਕਹਾਂਗੇ, ਫਾਂਸੀ ਤਾਂ ਇੰਡੀਆ ਦੇ ਵਿੱਚ ਹੁੰਦੀ ਆ, ਮਤਲਬ ਉਹਨੂੰ ਮਾਰਨ ਦੀ ਜਿਹੜੀ ਉਹਦੇ ਮਰਨ ਦੀ ਡੇਟ ਜਿਹੜੀ ਫਿਕਸ ਕੀਤੀ।
ਉਹ ਦੋ ਹਜ਼ਾਰ ਸਤਾਰਾਂ ਦੀ ਸੀਗੀ, ਪਰ ਦੋ ਹਜ਼ਾਰ ਸਤਾਰਾਂ ਦੇ ਵਿੱਚ ਵੀ ਇੱਕ ਵਾਰੀ ਫੇਰ ਉੱਥੋਂ ਦੇ ਜਿਹੜੇ ਗਵਰਨਰ ਸੀਗੇ ਮਿਜ਼ੂਰੀ ਦੇ, ਤੇ ਉਹਨਾਂ ਨੇ ਇਹਨੂੰ ਥੋੜੀ ਦੇਰ ਲਈ ਰੋਕਿਆ, ਕਿਉਂਕਿ ਉਹ ਚਾਹੁੰਦੇ ਸੀਗੇ ਕਿ ਕਿਸੇ ਤਰ੍ਹਾਂ ਜੇ ਡੀਐਨਏ ਮਿਲਦਾ, ਮੈਚ ਹੁੰਦਾ ਤਾਂ ਉਹ ਦੇਖਿਆ ਜਾਵੇ, ਪਰ ਡੀਐਨਏ ਨਹੀਂ ਮਿਲਿਆ। ਤਾਂ ਉਸ ਤੋਂ ਬਾਅਦ ਫਿਰ ਵੀ ਇਹ ਸਜ਼ਾ ਨੂੰ ਬਰਕਰਾਰ ਰੱਖਿਆ ਗਿਆ। ਦੋ ਤਿੰਨ ਵਾਰ ਹੋਰ ਡੇਟਸ ਮਿਲੀਆਂ, ਪਰ ਫਾਈਨਲੀ ਜਿਹੜੀ ਚੀਜ਼ ਫਰੈਡੀ ਯੂਜੀਨ ਓਨਸ ਦੇ ਕੇਸ ਵਿੱਚ ਹੋਈ ਸੀ, ਅਦਾਲਤ ਨੇ ਹੁਣ ਤੋਂ ਤਿੰਨ ਹਫ਼ਤੇ ਪਹਿਲਾਂ ਇਹ ਚੀਜ਼ ਫਾਈਨਲ ਕਰਤੀ ਮਾਰਸੀਲੀਅਸ ਦੇ ਲਈ ਕਿ ਹੁਣ ਤੇਰੇ ਕੋਲੇ ਹੋਰ ਕੋਈ ਰਾਹ ਨਹੀਂ ਬਚਿਆ, ਤੂੰ ਅੱਗੇ ਇਸ ਤੋਂ ਬਾਅਦ ਕੋਈ ਵੀ ਹੋਰ ਦਲੀਲ, ਅਪੀਲ ਤੇ ਉਹ ਸਭ ਕੁਝ ਬੰਦ ਹੋ ਚੁੱਕਿਆ। ਫਾਈਨਲ ਜਿਹੜੀ ਡੇਟ ਹੈਗੀ ਆ ਇਸ ਦੁਨੀਆ ਨੂੰ, ਇਸ ਜਹਾਨ ਨੂੰ ਅਲਵਿਦਾ ਕਹਿਣ ਦੀ, ਜਿਵੇਂ ਕਿ ਉਸ ਦਿਨ ਤੂੰ ਫੈਲੀਸ਼ੀਆ ਗੇਲ ਨੂੰ ਕਿਸੇ ਹੋਰ ਦੁਨੀਆ 'ਚ ਭੇਜਤਾ ਸੀ, ਹੁਣ ਆਪਣਾ ਟਾਈਮ ਆ ਗਿਆ। ਉਹ ਹੈਗੀ ਆ ਡੇਟ ਚੌਵੀ ਸਤੰਬਰ ਦੀ। ਚੌਵੀ ਸਤੰਬਰ ਵਾਲੇ ਦਿਨ ਮਾਰਸੀਲੀਅਸ ਵਿਲੀਅਮ ਨੂੰ ਜ਼ਹਿਰ ਦਾ ਟੀਕਾ ਲਾਇਆ ਜਾਊਗਾ ਮਿਜ਼ਰੀ ਦੀ ਸਟੇਟ ਪ੍ਰਿਜ਼ਨ ਦੇ ਵਿੱਚ, ਤੇ ਉਸ ਦਿਨ ਉਹਦੀ ਜ਼ਿੰਦਗੀ ਦਾ ਆਖਰੀ ਦਿਨ ਆ। ਦੂਸਰਾ ਕੈਦੀ ਜਿਹੜਾ ਅਮਰੀਕਾ ਦੇ ਇੱਕ ਹੋਰ ਕਿਸੇ ਕੋਨੇ ਦੇ ਵਿੱਚ, ਅਮਰੀਕਾ ਬਹੁਤ ਵੱਡਾ ਦੇਸ਼ ਆ, ਕਿਸੇ ਹੋਰ ਜੇਲ੍ਹ ਦੇ ਵਿੱਚ ਉਸੇ ਦਿਨ ਇਸ ਦੁਨੀਆ ਤੋਂ ਰੁਖਸਤ ਹੋਊਗਾ ਆਪਣੇ ਕਿਸੇ ਪੁਰਾਣੇ ਕੀਤੇ ਹੋਏ ਕਰਮ ਕਰਕੇ, ਉਹ ਹੈਗਾ ਟਰੈਵਿਸ ਮੁਲਿਸ, ਤੇ ਉਹ ਹੈਗਾ ਟੈਕਸਾਸ, ਉਹ ਟੈਕਸਾਸ ਦੇ ਵਿੱਚ ਹੈ। ਤੇ ਉਹਦੀ ਕਹਾਣੀ ਵੀ ਮੈਂ ਤੁਹਾਨੂੰ ਇੱਕ ਜਾਂ ਦੋ ਦਿਨਾਂ ਦੇ ਵਿੱਚ ਹੀ ਉਹ ਵੀ ਸੁਣਾ ਦੂੰਗਾ। ਤੇ ਇੱਥੇ ਇਹ ਮੇਰਾ ਵੀਡੀਓ ਖਤਮ ਹੁੰਦਾ ਜੀ, ਇਹ ਕਹਾਣੀ ਇੱਥੇ ਹੀ ਖਤਮ ਹੁੰਦੀ ਆ। ਤੇ ਹੁਣ ਮੈਂ ਤੁਹਾਨੂੰ ਮਿਲੂੰਗਾ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਕਹਾਣੀ ਦੇ।